ਕੇਂਦਰ ਸਰਕਾਰ ਨੇ ਹਿੱਟ ਐਂਡ ਰਨ ਦੇ ਤਹਿਤ ਇੱਕ ਨਵਾਂ ਕਾਨੂੰਨ ਲਾਗੂ ਕੀਤਾ ਹੈ, ਜਿਸ ਨੂੰ ਲੈ ਕੇ ਟਰੱਕ ਆਪਰੇਟਰਾਂ ਵਿੱਚ ਇਸ ਕਾਨੂੰਨ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਨੇ ਇਸ ਦਾ ਸਖਤ ਵਿਰੋਧ ਕਰਦਿਆਂ ਅੱਜ ਹੜਤਾਲ ਕਰ ਦਿੱਤੀ ਸੀ, ਜਿਸ ਕਾਰਨ ਜਿੱਥੇ ਪੈਟਰੋਲ ਪੰਪਾਂ ਤੇ ਲੋਕਾਂ ਦੀਆਂ ਤੇਲ ਪਵਾਉਣ ਨੂੰ ਲਾਈਨਾਂ ਦੇਖਣ ਨੂੰ ਮਿਲੀਆਂ, ਉੱਥੇ ਹੀ ਹੋਰ ਵੀ ਆਵਾਜਾਈ ਵੀ ਪ੍ਰਭਾਵਿਤ ਹੋਈ। ਪੈਟਰੋਲ ਪੰਪ ਤੇ ਤੇਲ ਪਵਾਉਣ ਵਾਲੇ ਲੋ- ਲੋਕਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਨੂੰ ਬਹੁਤ ਹੀ ਖੱਜਲ ਖੁਆਰ ਹੋਣਾ ਪਿਆ ਸੀ।
ਗਲਤੀ ਸਰਕਾਰਾਂ ਦੀ ਆ। ਪਚਾਸੀ ਸੌ ਦਸ ਹਜ਼ਾਰ ਦੇ ਕੇ ਤਨਖਾਹ ਤੇ ਦਸ ਲੱਖ ਸੱਤ ਲੱਖ ਜੁਰਮਾਨਾ ਕਿਹੜਾ ਦੇ ਦੂਗਾ? ਅਸੀਂ ਵੀ ਡਰਾਈਵਰ ਆ। ਬਿਲਕੁਲ ਠੀਕ ਹੈ ਜੀ। ਚਾਹੇ ਤਨਖਾਹ ਕਰੋ ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਡਰਾਈਵਰਾਂ ਦੀ। ਜਿਹਦੇ ਕੋਲ ਲਾਇਸੈਂਸ ਹੈਗੇ ਉਹਨਾਂ ਨੂੰ ਦਿਓ ਗੱਡੀਆਂ, ਜਿਹਨਾਂ ਕੋਲ ਹੈ ਨਹੀਂ ਉਹਨਾਂ ਨੂੰ ਬਿਠਾਓ ਘਰ।
ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ
ਮੈਂ ਇਹੀ ਕਹੂੰਗਾ ਵੀ ਕੋਈ ਵੀ ਕਾਨੂੰਨ ਕਰਦੇ ਸੋਚ ਸਮਝ ਕੇ ਉਹਨੂੰ ਸਲਾਹ ਤਾਂ ਲਓ ਕਿਸੇ ਦੀ। ਇਹ ਥੋੜੀ ਆ ਕਦੀ ਨੋਟਬੰਦੀ, ਕਦੀ ਜੀਐਸਟੀ ਦਾ, ਕਦੀ ਆ। ਹੁਣ ਮੰਨ ਲਓ ਸਾਡੀ ਦਸ ਹਜ਼ਾਰ ਤਨਖਾਹ ਆ, ਅਸੀਂ ਸੱਤ ਲੱਖ ਜੁਰਮਾਨਾ ਕਿੱਥੋਂ ਦੇ ਦੇਵਾਂਗੇ? ਮਾਲਕ ਦਾ ਆਪਣੀ ਗੱਡੀ ਲੈ ਜੂ ਛੁਡਾ ਕੇ। ਜੇ ਗਲਤ ਆ ਤਾਂ ਨਾ ਦੱਸੋ ਕੁਛ।
ਉਧਰ ਹੋਰ ਵੀ ਕਈ ਵੱਖ-ਵੱਖ ਯੂਨੀਅਨ ਦੇ ਆਗੂਆਂ ਨੇ ਕਿਹਾ ਹੈ ਕਿ ਸਰਕਾਰ ਦਾ ਇਹ ਕਾਨੂੰਨ ਸਰਾਸਰ ਗਲਤ ਹੈ।
ਇਹ ਜੋ ਕਾਲਾ ਕਾਨੂੰਨ ਮੋਦੀ ਸਰਕਾਰ ਲੈ ਕੇ ਆਇਆ ਹੈਗਾ ਹੈਗਾ ਉਹ ਸਾਡੇ ਸਾਰਿਆਂ ਦੇ ਖਿਲਾਫ। ਡਰਾਈਵਰ ਦਾ ਮਤਲਬ ਹੈ ਕਿ ਸਾਡੀਆਂ ਭੈਣਾਂ ਦੇ ਘਰ ਵਾਲੇ, ਉਹਨਾਂ ਦੇ ਡਰਾਈਵਰ, ਸਾਡੀਆਂ ਮਾਤਾਵਾਂ ਦੇ ਘਰ ਵਾਲੇ, ਉਹਨਾਂ ਦੇ ਡਰਾਈਵਰ, ਇਹ ਇੱਕ ਪਰਿਵਾਰ ਦੇ ਉੱਤੇ ਆ ਰਿਹਾ ਹੈਗਾ ਆ। ਇੱਕ ਡਰਾਈਵਰ ਇਹ ਨਹੀਂ ਹੈ ਕਿ ਸਿੰਗਲ ਹੁੰਦਾ ਹੈਗਾ, ਉਹਦਾ ਬਹੁਤ ਬੜਾ ਪਰਿਵਾਰ ਹੁੰਦਾ ਪਿੱਛੇ। ਤੇ ਇਸ ਕਰਕੇ ਇਸ ਕਾਨੂੰਨ ਨੂੰ ਅਸੀਂ ਤੇ ਪੁਰਜ਼ੋਰ ਬੇਨਤੀ ਕਰਾਂਗੇ ਕਿ ਇਹਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ। ਅਗਰ ਇਹ ਰੱਦ ਨਹੀਂ ਹੁੰਦਾ, ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਸਾਡੇ ਟੈਕਸੀ ਯੂਨੀਅਨ ਦੇ ਵੀਰ, ਸਾਡੇ ਸਕੂਲ ਦੇ ਵੀਰ ਜਾਂ ਸਾਡੇ ਟਰੱਕ ਯੂਨੀਅਨ ਦੇ ਵੀਰ, ਸਾਡੇ ਆਟੋ ਵਾਲੇ ਜਾਂ ਸਾਡੇ ਹੋਰ ਫੈਮਿਲੀ ਜਿਹੜੇ ਵੀ ਗੱਡੀਆਂ ਚਲਾਉਂਦੇ ਨੇ, ਚਾਹੇ ਉਹ ਸਕੂਟਰ ਮੋਟਰਸਾਈਕਲ ਹੀ ਕਿਉਂ ਨਾ ਚਲਾਉਂਦੇ ਹਨ, ਉਹ ਸਾਰੇ ਇਕੱਠੇ ਹੋ ਕੇ ਅਸੀਂ ਜਲਦੀ ਤੋਂ ਜਲਦੀ, ਅਗਰ ਕਾਨੂੰਨ ਨਹੀਂ ਰੱਦ ਕੀਤਾ ਗਿਆ ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸੜਕਾਂ ਜਾਮ ਕਰਾਂਗੇ, ਹੋ ਸਕਿਆ ਤਾਂ ਰੇਲਾਂ ਵੀ ਰੋਕਾਂਗੇ।
ਦੇਰ ਸ਼ਾਮ ਤੱਕ ਯੂਨੀਅਨ ਦੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਅਤੇ ਜਿਸ ਤੋਂ ਬਾਅਦ ਉਹਨਾਂ ਨੇ ਹੜਤਾਲ ਨੂੰ ਖਤਮ ਕੀਤਾ। ਪ੍ਰਸ਼ਾਸਨ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ ਅਤੇ ਹੁਣ ਪੈਟਰੋਲ ਪੰਪਾਂ ਤੋਂ ਲੋਕਾਂ ਨੂੰ ਆਮ ਹੀ ਰੋਜ਼ਾਨਾ ਵਾਂਗ ਤੇਲ ਮਿਲਿਆ ਕਰੇਗਾ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਅ, ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and L P G ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆਜ਼ 'ਤੇ ਅ, ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ ਤੇ ਅ, ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ।